ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਸਾਡੇ ਪੇਜ ਦਾ ਸਾਰਿਆਂ ਨੂੰ, ਤੇ ਕਈ ਵੀਰ ਵਿੱਚ ਮੈਸੇਜ ਕਰਦੇ ਵੀ ਤੁਹਾਡੀ ਵੀਡੀਓ ਦੇ ਵਿੱਚ ਵੋਇਸ ਨਹੀਂ ਵਧੀਆ ਆਉਂਦੀ, ਆਵਾਜ਼ ਫਟਦੀ ਹੈ ਜਾਂ ਕਿੱਦਾਂ, ਹਨਾ। ਤੇ ਉਹਦੇ ਹੱਲ ਵਾਸਤੇ ਵੀ ਆਪਾਂ ਮਾਈਕ ਆਰਡਰ ਕੀਤੇ ਸੀਗੇ ਦੋ। ਇਹ ਵਾਲਾ ਜਿਹੜਾ ਹੈ, ਇਹ ਬਲੂਟੁੱਥ ਵਾਲਾ ਆ, ਠੀਕ ਹੈ ਜੀ। ਇਹ ਆਈਫੋਨ ਵਾਸਤੇ ਕੀਤਾ ਆਪਾਂ ਆਰਡਰ, ਆਪਣੇ ਕੋਲ ਦੋ ਫੋਨ ਆ ਜਿੱਦਾਂ। ਤੇ ਇਹ ਵਾਲਾ ਹੈਗਾ ਤਾਰ ਵਾਲਾ, ਠੀਕ ਆ ਜੀ। ਜਿੱਦਾਂ ਹੈੱਡਫੋਨ ਜੈਕ ਲੱਗਦਾ, ਉੱਤੇ ਇਹ ਲੱਗ ਜਾਣੀ, ਠੀਕ ਆ। ਇਹ ਕੋਈ ਵੀਡੀਓ ਕੋਈ ਸਪਾਂਸਰਸ਼ਿਪ ਵੀਡੀਓ ਨਹੀਂ ਆ ਜਾਂ ਕਿਸੇ ਦੀ ਪ੍ਰਮੋਸ਼ਨ ਵਾਸਤੇ ਨਹੀਂ ਆ, ਇਹ ਆਪਣੇ ਪਰਸਨਲ ਯੂਜ਼ ਲਈ ਮੰਗਾਏ ਆ ਤਾਂ ਕਿ ਤੁਹਾਨੂੰ ਸਾਊਂਡ ਕੁਆਲਿਟੀ ਥੋੜ੍ਹੀ ਵਧੀਆ ਦਿਸੇ ਵੀਡੀਓ ਦੇ ਵਿੱਚ, ਠੀਕ ਆ ਜੀ। ਬਾਕੀ ਮੈਨੂੰ ਤਾਂ ਪਤਾ ਨਹੀਂ ਕਿਹੜੀ ਕੰਪਨੀ ਦੇ ਮੁੰਡੇ ਨੇ ਆਰਡਰ ਕੀਤੇ ਸੀਗੇ, ਚਾਈਨੀਜ਼ ਦੀ ਕੰਪਨੀ ਆ ਕੋਈ। ਬਾਕੀ ਯੂਜ਼ ਕਰਾਂਗੇ ਤੇ ਫਿਰ ਦੱਸਿਓ ਕਿੱਦਾਂ ਦਾ ਇਹਦਾ ਸਾਊਂਡ ਆਉਂਦਾ ਆ, ਕਿੱਦਾਂ ਦਾ ਸਾਊਂਡ ਬਣਦਾ ਆ। ਬਾਕੀ ਦੇਖਦੇ ਹਾਂ ਵਿੱਚ ਕੀ ਕੀ ਮਿਲਦਾ ਆਪਾਂ ਨੂੰ ਇਹਦੇ, ਠੀਕ ਹੈ। ਤੇ ਪਹਿਲਾਂ ਆਪਾਂ ਇਹਦੀ ਓਪਨਿੰਗ ਕਰਦੇ ਹਾਂ। ਤਾਰ ਵਾਲੇ ਜਿਹੜੇ ਆ ਸਿੰਪਲ ਜਿਹੜੇ, ਕੁਛ ਇੱਦਾਂ ਦੀ ਪੈਕਿੰਗ ਆਉਂਦੀ ਹੈ ਇਹਦੀ। ਦਿਖਾਉਂਦੇ ਤੁਹਾਨੂੰ ਇਹਨੂੰ ਓਪਨ ਕਰਕੇ ਮੈਂ। ਹਾਂਜੀ, ਇੱਦਾਂ ਦੇ ਆਉਂਦੀ ਹੈ ਕੁਛ ਇਹ ਪੈਕਿੰਗ ਦੇ ਵਿੱਚ। ਬੜੀ ਸਿੰਪਲ ਜਿਹੀ ਪੈਕਿੰਗ ਕੀਤੀ ਹੈ ਇਹਨਾਂ ਨੇ। ਦੇਖਦੇ ਹਾਂ ਕੀ ਹਿਸਾਬ ਕਿਤਾਬ ਇਹਦਾ। ਆਹ ਦੇਖੋ, ਬੜੀ ਸਿੰਪਲ ਜਿਹੀ ਪੈਕਿੰਗ ਹੈ ਇਹਦੀ। ਆਹ ਜੈਕ ਹੈ ਇਹਦਾ, ਠੀਕ ਹੈ ਜੀ, ਜਿਹੜਾ ਕਿ ਐਂਡਰੋਇਡ ਫੋਨ ਦੇ ਵਿੱਚ ਡਾਇਰੈਕਟ ਇੰਸਟਾਲ ਹੋ ਜਾਣਾ ਇਹ। ਇੱਦਾਂ ਮੈਂ ਤੁਹਾਨੂੰ ਲਗਾ ਕੇ ਦਿਖਾਉਣਾ ਆਪਣੇ ਫੋਨ ਦੇ ਨਾਲ। ਇਹ ਮੇਰਾ ਐਂਡਰੋਇਡ ਫੋਨ ਆ, ਠੀਕ ਹੈ ਜੀ। ਸਿੰਪਲ ਹੀ ਹੈੱਡਫੋਨ ਜੈਕ ਦੇ ਵਿੱਚ ਇਹਨੂੰ ਅਟੈਚ ਕਰ ਦੇਣਾ, ਠੀਕ ਹੈ ਜੀ। ਤੇ ਇਹ ਹੋ ਗਿਆ ਰੈਡੀ ਟੂ ਯੂਜ਼। ਆ ਇਹਦਾ ਮਾਈਕ ਆ ਤੇ ਆ ਨਾਲ ਚੁੰਡੀ ਜਿਹੀ ਲੱਗੀ ਆ, ਐਡ ਕਰ ਦੇਣਾ ਇਹਨੂੰ, ਠੀਕ ਹੈ ਜੀ। ਤੇ ਜਿਹੜੇ ਵੀਰਾਂ ਦੇ ਹੈੱਡਫੋਨਾਂ ਦੀ ਆ ਜੈਕ ਨਹੀਂ ਆਉਂਦੇ ਫੋਨਾਂ ਦੇ ਵਿੱਚ ਆਪਸ਼ਨ, ਉਹਦੇ ਲਈ ਅਸੀਂ ਨਾਲ ਸਪੈਸ਼ਲ ਮੰਗਾਇਆ ਸੀਗਾ ਆਡੀਓ ਅਡਾਪਟਰ ਜਿਹੜਾ ਆ, ਠੀਕ ਹੈ ਜੀ। ਇਹ ਸੀ ਟਾਈਪ ਵਾਲਾ ਆ, ਇੱਧਰੋਂ ਸਿੱਧਾ ਚਾਰਜਿੰਗ ਪਲੱਗ ਚਲਾ ਦਿਓ ਤੇ ਉੱਪਰ ਇਹਨੂੰ ਅਟੈਚ ਕਰ ਦੇਣਾ, ਠੀਕ ਆ। ਇਹ ਵੀ ਤੁਹਾਨੂੰ ਮੈਂ ਕਰਕੇ ਦਿਖਾਉਂਦਾ, ਇਹਦੀ ਪੈਕਿੰਗ ਵੀ ਦਿਖਾ ਦਿੰਦੇ ਕਿੱਦਾਂ ਦੀ ਆ। ਇੱਥੋਂ ਦੀ ਸਿੰਪਲ ਜਿਹੀ ਪੈਕਿੰਗ ਆਉਂਦੀ ਹੈ ਇਹਦੀ, ਠੀਕ ਹੈ ਜੀ। ਤੇ ਦਿਖਾ ਦਿੰਦੇ ਤੁਹਾਨੂੰ ਇਹਦਾ ਆਡੀਓ ਅਡਾਪਟਰ ਕਿੱਦਾਂ ਦਾ। ਆਹ ਆਡੀਓ ਅਡਾਪਟਰ ਆ ਗਿਆ, ਤਾਰ, ਠੀਕ ਹੈ ਜੀ। ਤੇ ਸਿੰਪਲੀ ਮੈਂ ਵੀਡੀਓ ਆਪ ਹੀ ਬਣਾ ਰਿਹਾ, ਇਸ ਕਰਕੇ ਥੋੜ੍ਹੀ ਜਿਹੀ ਹਿਲਦੀ ਜੁਲਦੀ ਹੋਣੀ ਵੀਡੀਓ। ਤੇ ਆਹ ਇੱਦਾਂ ਅਟੈਚ ਹੋ ਜਾਣੀ ਇਹਦੇ ਵਿੱਚ ਤੇ ਇਹਨੂੰ ਸਿੱਧਾ ਇੱਥੇ ਚਾਰਜਿੰਗ ਪਿੰਨ ਦੇ ਵਿੱਚ ਅਟੈਚ ਕਰ ਦੇਣਾ, ਠੀਕ ਆ। ਇਹਨੂੰ ਕਰਦੇ ਹੁਣ ਆਪਾਂ ਸਾਈਡ ਤੇ।
ਹੁਣ ਵਾਰੀ ਆਉਂਦੀ ਹੈ ਇਹਦੀ, ਜਿਹੜਾ ਆਈਫੋਨ ਵਾਸਤੇ ਮੰਗਾਇਆ, ਇਹਦੇ ਵਿੱਚ ਕੀ ਕੀ ਆਉਂਦਾ ਦੇਖਦੇ ਆ ਵੀ, ਕਰਦੇ ਚੈੱਕ। ਕਿੱਦਾਂ ਦੀ ਪੈਕਿੰਗ ਹੈ ਤੇ ਲਿਫਾਫਾ ਲਫੂਫਾ ਇਹਦਾ ਲਾਈਏ, ਦੇਖਦੇ ਕੀ ਹਿਸਾਬ ਕਿਤਾਬ ਇਹਦਾ ਵੀ। ਇੱਦਾਂ ਦੀ ਪੈਕਿੰਗ ਆਉਂਦੀ ਹੈ ਇਹਦੀ। ਲਿਫਾਫਾ ਲਫੂਫਾ ਲਾਇਆ ਆਪਾਂ। ਹੁਣ ਹਿਸਾਬ ਕਿਤਾਬ ਕੀ ਹੈ ਇਹਦਾ ਦੇਖਦੇ ਹਾਂ। ਆਹ ਵੇਖੋ, ਇਹ ਹੁਣ ਆਈਫੋਨ ਦੇ ਨਾਲ ਅਟੈਚ, ਆਈਫੋਨ ਦੇ ਨੀਚੇ ਲਗਾ ਦੇਣਾ ਇਹਨੂੰ, ਠੀਕ ਹੈ ਜੀ। ਇਹ ਆਈਫੋਨ ਦੇ ਨਾਲ ਲੱਗ ਜਾਣਾ ਤੇ ਆਹ ਨਾਲ ਇਹਨਾਂ ਨੇ ਇਹਦੇ ਆਪਸ਼ਨ ਇਹਦੇ ਵੀ ਦਿੱਤੀ ਉਹ ਆ, ਐਂਡਰੋਇਡ ਨਾਲ ਕਨੈਕਟ ਕਰਨਾ ਤਾਂ ਐਂਡਰੋਇਡ ਨਾਲ ਵੀ ਹੋ ਜਾਣਾ। ਦੋਨਾਂ ਦੇ ਇੱਦਾਂ ਚਾਰਜਿੰਗ ਜੈਕ 'ਚ ਇਹਨਾਂ ਨੂੰ ਐਡ ਇੰਸਟਾਲ ਕਰ ਦੇਣਾ ਤੇ ਐਡ ਹੋ ਜਾਣੀ, ਠੀਕ ਆ। ਆਹ ਸਾਡਾ ਹੈਗਾ ਮੇਨ ਪ੍ਰੋਡਕਟ ਜਿਹੜਾ ਆ, ਇਹ ਸਾਡਾ ਮਾਈਕ ਆ, ਠੀਕ ਹੈ ਜੀ। ਤੇ ਆਹ ਨਾਲ ਦਿੱਤਾ ਇਹਨੂੰ ਆਪਣੇ ਕੋਲਰ ਦੇ ਨਾਲ ਅਟੈਚ ਕਰਨ ਨੂੰ, ਠੀਕ ਆ। ਤੇ ਵਿੱਚ ਕੀ ਹੈ ਵੀ ਦੇਖ ਲੈਂਦੇ ਕੀ ਆਈਟਮ ਆ, ਕੀ ਕੀ ਮਿਲਦਾ ਇਹਦੇ ਨਾਲ। ਆਹ ਨਾਲ ਚਾਰਜਿੰਗ ਕੇਬਲ ਦਿੱਤੀ ਹੈ ਇੱਕ ਇਹਨੂੰ ਚਾਰਜ ਕਰਨ ਵਾਸਤੇ, ਠੀਕ ਹੈ ਜੀ। ਆਹੀ ਚਾਰ ਕੁ ਆਈਟਮਾਂ ਆ, ਬਾਕੀ ਯੂਜ਼ਿੰਗ ਮੈਨੂਅਲ ਆ ਉਹ ਜਿਹੜਾ ਸਾਡੇ ਕਿਸੇ ਕੰਮ ਦਾ ਨਹੀਂ ਹੈਗਾ। ਤੇ ਬਾਕੀ ਇਹਨੂੰ ਅਟੈਚ ਕਰਕੇ ਵੀਡੀਓ ਬਣਾਵਾਂਗੇ ਕੱਲ੍ਹ, ਇਹਦੇ ਇਹਦੇ ਸਾਊਂਡ ਕੁਆਲਿਟੀ ਕਿੱਦਾਂ ਆਉਂਦੀ ਹੈ ਨਾ, ਠੀਕ ਹੈ। ਤੁਹਾਨੂੰ।